ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ YouTube channel Fakkar TV ਦੇ ਨਾਲ। ਇਹ ਹਵੇਲੀ ਤੁਸੀਂ ਵੇਖ ਰਹੇ ਹੋ ਜਿਹੜੀ, ਇਹ ਹਵੇਲੀ ਕੋਟਲਾ ਨਿਹੰਗ ਖਾਂ ਦੀ ਹਵੇਲੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਵਿਛੜ ਜਾਂਦਾ ਹੈ, ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਜਾਂਦੇ ਆ, ਗੁਰੂ ਕਲਗੀਧਰ ਪਾਤਸ਼ਾਹ ਸਮੇਤ ਸਿੰਘਾਂ ਦੇ ਇਸ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਪਹੁੰਚਦੇ ਆ ਤੇ ਨਿਹੰਗ ਖਾਂ ਨੂੰ ਸੇਵਾ ਲਾ ਕੇ ਜਾਂਦੇ ਆ ਕਿ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਖਮੀ ਹੋ ਚੁੱਕੇ ਆ, ਇਹਨਾਂ ਦੀ ਤੁਸੀਂ ਸਾਂਭ ਸੰਭਾਲ ਕਰੋ। ਤੇ ਮਹਾਰਾਜ ਇਸ ਹਵੇਲੀ ਨੂੰ ਛੱਡ ਕੇ ਚਲੇ ਜਾਂਦੇ ਆ, ਬਾਬਾ ਅਜੀਤ ਸਿੰਘ ਜੀ ਨਾਲ ਨਿਕਲ ਜਾਂਦੇ ਆ ਤੇ ਕੋਟਲਾ ਨਿਹੰਗ ਖਾਂ ਇਸ ਹਵੇਲੀ ਦੇ ਵਿੱਚ ਰਹਿਣ ਵਾਲਾ, ਉਹਨੇ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕੀਤੀ ਹੈ। ਆ ਜਿਹੜਾ ਅਸੀਂ ਤੁਹਾਨੂੰ ਹੁਣ ਕਮਰਾ ਦਿਖਾਉਣ ਜਾ ਰਹੇ ਹਾਂ, ਉਸ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਦੀ ਮੱਲ੍ਹਮ ਪੱਟੀ ਕੀਤੀ ਜਾਂਦੀ ਹੈ। ਬੀਬੀ ਮੁਮਤਾਜ ਜੀ ਨੇ ਸੇਵਾ ਨਿਭਾਈ ਹੈ। ਗੁਰਮੁਖ ਪਿਆਰਿਓ, ਜਦੋਂ ਭਾਈ ਬਚਿੱਤਰ ਸਿੰਘ ਜੀ ਦੀ ਮੱਲ੍ਹਮ ਪੱਟੀ ਕੀਤੀ ਜਾ ਰਹੀ ਸੀ, ਉਸ ਵਕਤ ਫੌਜੀ ਸਿਪਾਹੀ ਮੁਗਲ ਉਹ ਆਉਂਦੇ ਹੈ, ਘਰ ਦੀ ਤਲਾਸ਼ੀ ਲੈਂਦੇ ਹੈ। ਕੋਟਲਾ ਨਿਹੰਗ ਖਾਂ ਕਹਿੰਦਾ, ਇਸ ਕਮਰੇ ਦੇ ਵਿੱਚ ਨਾ ਜਾਇਓ, ਕਿਉਂਕਿ ਇਸ ਕਮਰੇ ਦੇ ਵਿੱਚ ਮੇਰੀ ਬੇਟੀ ਤੇ ਮੇਰਾ ਜਵਾਈ ਸੁੱਤੇ ਪਏ ਹੈ। ਜਦ ਕਿ ਉਸ ਕਮਰੇ ਦੇ ਵਿੱਚ ਬੀਬੀ ਮੁਮਤਾਜ ਜੀ ਮੱਲ੍ਹਮ ਪੱਟੀ ਕਰ ਰਹੇ ਸਨ ਭਾਈ ਬਚਿੱਤਰ ਸਿੰਘ ਜੀ ਦੀ। ਤੇ ਫਿਰ ਉਹਨਾਂ ਨੇ ਉਸ ਕਮਰੇ ਦੇ ਵਿੱਚ ਜਾਣਾ ਨਾ ਸਹੀ ਸਮਝਿਆ ਤੇ ਵਾਪਸ ਮੁੜ ਗਏ। ਤੇ ਇਸ ਅੰਮ੍ਰਿਤ ਵੇਲੇ ਭਾਈ ਬਚਿੱਤਰ ਸਿੰਘ ਜੀ ਪ੍ਰਾਣ ਤਿਆਗ ਜਾਂਦੇ ਆ। ਇਹ ਉਹ ਹਵੇਲੀ ਹੈ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਦੀ ਮੱਲ੍ਹਮ ਪੱਟੀ ਕੀਤੀ ਗਈ ਤੇ ਬਹੁਤ ਵੱਡੀ ਸੇਵਾ ਕੋਟਲਾ ਨਿਹੰਗ ਖਾਂ ਨੇ ਨਿਭਾਈ ਹੈ। ਇਹ ਹਵੇਲੀ ਨੂੰ ਬੜੀ ਮੁਸ਼ਕਲ ਦੇ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਕੁਝ ਲੋਕਾਂ ਦੇ ਕਬਜ਼ੇ ਦੇ ਵਿੱਚੋਂ ਛੁਡਵਾਇਆ ਗਿਆ। ਹੁਣ ਇੱਥੇ ਗੁਰੂ ਸਾਹਿਬ ਦੇ ਪ੍ਰਕਾਸ਼ ਹੋ ਚੁੱਕੇ ਹੈ। ਬੁੱਢਾ ਦਲ ਇਸ ਪਾਵਨ ਹਵੇਲੀ ਦੀ ਹੁਣ ਸਾਂਭ ਸੰਭਾਲ ਕਰ ਰਿਹਾ ਹੈ। ਤੇ ਗੁਰਮੁਖ ਪਿਆਰਿਓ, ਜਦੋਂ ਵੀ ਤੁਸੀਂ ਕਿਤੇ ਅਨੰਦਪੁਰ ਸਾਹਿਬ ਆਓਗੇ ਤਾਂ ਰੋਪੜ ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਰੇਲਵੇ ਲਾਈਨ ਕ੍ਰੋਸ ਕਰਕੇ ਇਹ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰਨਾ ਨਾ ਭੁੱਲਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ।